ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਆਪਾਂ ਗੱਦੇ ਦਾ ਕਵਰ ਬਣਾਉਣਾ ਏ। ਇਸ ਤਰ੍ਹਾਂ ਦੇ ਗੱਦਾ, ਡਬਲ ਬੈੱਡ ਦਾ ਗੱਦਾ ਹੈਗਾ, ਤੇ ਵੀ ਇਹਦਾ ਗੱਦੇ ਦਾ ਕਵਰ ਆਪਾਂ ਕਿਸ ਤਰ੍ਹਾਂ ਬਣਾਉਣਾ ਏ, ਜਿੱਪ ਲਗਾ ਕੇ, ਵਧੀਆ ਜਿੱਪ ਲਗਾ ਕੇ ਗੱਦੇ ਦਾ ਕਵਰ ਬਣਾਉਣਾ ਤੁਹਾਨੂੰ ਦੱਸਦੇ ਹਾਂ। ਵੀਡੀਓ ਨਾਲ ਬਣੇ ਰਹੋ। ਹਾਂਜੀ, ਆਪਾਂ ਕਵਰ ਨੂੰ ਇਸ ਤਰ੍ਹਾਂ ਡਬਲ ਕਰਕੇ, ਦੂਹਰਾ ਕਰਕੇ, ਦੋਨੋਂ ਸਾਈਡ ਉਹਦੇ ਉੱਪਰਲਾ ਤੇ ਨੀਚੇ ਵਾਲਾ ਭਾਗ ਇਸ ਤਰ੍ਹਾਂ ਗੱਦੇ ਦੇ ਉੱਪਰ ਰੱਖ ਲੈਣਾ ਹੈਗਾ। ਤੇ ਜਿਹੜਾ ਆਪਣਾ ਇਹ ਕਵਰ ਹੈਗਾ, ਗੱਦੇ ਦਾ ਕਵਰ ਹੈਗਾ, ਇਹ ਮਤਲਬ ਕਿ ਆਪਾਂ ਜਿੰਨਾ ਆਪਣਾ ਗੱਦਾ ਏ ਇੱਥੋਂ ਤੱਕ ਆਪਣਾ ਕੱਪੜਾ ਆਉਣਾ ਚਾਹੀਦਾ ਹੈਗਾ। ਡਬਲ ਫੋਲਡ ਕਰਕੇ, ਦੂਹਰਾ ਕਰਕੇ, ਮਤਲਬ ਕਿ ਦੂਹਰਾ ਆਪਾਂ ਰੱਖ ਲੈਣਾ ਇਹਦੇ ਉੱਪਰ, ਇਸ ਤਰ੍ਹਾਂ ਵਿਛਾ ਲੈਣਾ ਹੈਗਾ। ਦੂਹਰਾ ਕਰਕੇ ਆਪਣਾ ਜਿਹੜਾ ਕਵਰ ਹੈਗਾ ਉਹ ਆਪਾਂ ਜਿਹੜਾ ਆਪਣਾ ਆਹ ਵਾਲਾ ਪਾਰਟ ਹੈਗਾ ਤੇ ਇਹਦੇ ਆਪਾਂ ਅੱਧ 'ਚ ਲੈ ਕੇ ਆਉਣਾ ਹੈਗਾ। ਇਸ ਤਰ੍ਹਾਂ ਆਪਣਾ ਹੋਣਾ ਚਾਹੀਦਾ ਇੱਥੋਂ, ਆਹ ਦੇਖੋ, ਇਹਦੇ ਅੱਧ 'ਚ ਆਉਣਾ ਚਾਹੀਦਾ ਇਸ ਤਰ੍ਹਾਂ। ਇੱਧਰੋਂ ਵੀ ਆਪਣਾ ਅੱਧ 'ਚ ਆਉਣਾ ਚਾਹੀਦਾ ਹੈਗਾ। ਜਿਹੜਾ ਉੱਪਰ ਆਪਾਂ ਆਪਾਂ ਵਿਛਾਇਆ ਹੈਗਾ, ਇਹ ਆਪਣੀਆਂ ਦੋਨੇ ਦੋਨੇ ਪਾਸੇ ਆਪਣੇ ਗੱਦੇ ਦੇ ਉੱਪਰ ਇਸ ਤਰ੍ਹਾਂ ਵਿਛਾਉਣੀ ਆ ਵੀ ਜਿਹੜਾ ਆਪਣਾ ਕੱਪੜਾ ਹੈਗਾ ਕਵਰ ਵਾਲਾ, ਉਹ ਆਪਣੇ ਗੱਦੇ ਦੇ ਇਸ ਤਰ੍ਹਾਂ ਅੱਧ 'ਚ ਆਉਣਾ ਚਾਹੀਦਾ ਹੈਗਾ। ਠੀਕ ਆ ਜੀ, ਇਸ ਸਾਈਡ ਤੋਂ ਵੀ ਤੇ ਇੱਧਰਲੀ ਸਾਈਡ ਤੋਂ ਵੀ। ਇੱਧਰਲੀ ਸਾਈਡ ਤੋਂ ਆਪਣਾ ਕੱਪੜਾ ਥੋੜ੍ਹਾ ਜਿਹਾ ਘਟਦਾ ਹੈਗਾ, ਉੱਪਰੋਂ ਪੂਰਾ ਪੂਰਾ ਹੀ ਆਉਂਦਾ, ਦੇਖੋ ਪੂਰਾ ਪੂਰਾ ਆ ਰਿਹਾ ਏ। ਤੇ ਇਹਨੂੰ ਆਪਾਂ ਇੱਥੋਂ ਤੱਕ ਲਿਆਉਣਾ ਹੈ ਕੱਪੜੇ ਨੂੰ, ਤੇ ਇਹਦੇ ਵਿੱਚ ਆਪਾਂ ਹੁਣ ਇੰਨਾ ਇੰਨਾ ਜੋੜ ਪਾਵਾਂਗੇ, ਅੱਧ ਤੱਕ ਜੋੜ ਪਾ ਕੇ ਤੁਹਾਨੂੰ ਦਿਖਾਉਣੇ ਆ। ਹਾਂਜੀ, ਇੱਧਰੋਂ ਆਪਣਾ ਆਹ ਕੱਪੜਾ ਵੱਧ ਰਿਹਾ ਹੈਗਾ, ਇਹਦੇ ਉੱਪਰ ਰੱਖ ਕੇ ਦੇਖੋ, ਇੱਥੋਂ ਆਪਣਾ ਕੱਪੜਾ ਵੱਧ ਰਿਹਾ, ਇਹਨੂੰ ਆਪਾਂ ਕੱਟ ਕਰ ਦਾਂਗੇ। ਇੱਥੋਂ ਆਪਾਂ ਅੱਧੇ ਇੰਚ ਤੱਕ, ਇੱਥੋਂ ਤੱਕ ਇੱਥੋਂ ਤੱਕ ਕੱਟ ਕਰਨਾ। ਆਹ ਦੇਖੋ, ਇੰਨਾ ਕੱਟ ਕਰਨਾ ਇੱਥੋਂ ਆਪਾਂ, ਅੱਧਾ ਅੱਧਾ ਆਪਾਂ ਰੱਖਣਾ ਏ। ਹਾਂਜੀ, ਦੇਖੋ ਆਪਾਂ ਇੱਥੋਂ ਇਸ ਤਰ੍ਹਾਂ ਕੱਟ ਕੀਤਾ, ਇੰਨਾ ਇੰਨਾ ਕੱਪਾ ਕੱਪੜਾ ਆਪਾਂ ਰੱਖਣਾ ਹੈ। ਆਹ ਦੇਖੋ ਜੀ, ਆਪਣਾ ਸਾਰਾ ਕੱਪੜਾ ਵਿਛ ਕੇ ਆਹ ਇੱਧਰੋਂ ਵੀ ਆਪਾਂ ਰੱਖਿਆ ਹੋਇਆ ਸਹੀ ਤਰੀਕੇ ਨਾਲ, ਤੇ ਇੱਧਰੋਂ ਵੀ ਆਪਣਾ ਇਸ ਤਰੀਕੇ ਨਾਲ ਆ ਰਿਹਾ ਹੈਗਾ ਜਿਸ ਤਰ੍ਹਾਂ ਆਪਾਂ ਰੱਖਣਾ ਹੈਗਾ। ਆਹ ਵੇਖੋ, ਇੱਥੋਂ ਤੱਕ ਰੱਖਣਾ ਆਪਾਂ ਅੱਧ ਤੱਕ। ਇੱਧਰੋਂ ਆਪਾਂ ਜਮ੍ਹਾਂ ਸਹੀ ਕਰ ਲੈਣਾ ਗਾ, ਅੱਧ ਤੱਕ ਰੱਖ ਲੈਣਾ, ਵਿਛਾ ਲੈਣਾ। ਇੱਧਰ ਆਪਾਂ ਨੇ ਆਹ ਦੇਖੋ ਜੋੜ ਪੈਂਦਾ ਹੈਗਾ, ਇੱਧਰੋਂ ਕੱਪੜਾ ਥੋੜ੍ਹਾ ਜਿਹਾ ਘਟਦਾ ਹੈਗਾ, ਤੇ ਆਹ ਆਪਾਂ ਪੱਟੀਆਂ ਕੱਟ ਕੀਤੀਆਂ ਇਹਦੇ ਤੇ ਜੋੜ ਪਾਉਣ ਨੂੰ ਇਸ ਤਰ੍ਹਾਂ ਦੀਆਂ।
ਆ ਜੋੜ ਪਊਗਾ ਇੱਧਰਲੇ ਪਾਸੇ ਆਪਣਾ, ਫਿਰ ਤੁਹਾਨੂੰ ਦਿਖਾਉਣੇ ਆ। ਪਹਿਲਾਂ ਆਪਾਂ ਜੋੜ ਪਾ ਲਈਏ। ਹਾਂਜੀ, ਆਪਾਂ ਕੱਪੜੇ ਨੂੰ ਇਸ ਤਰ੍ਹਾਂ ਕਵਰ ਕਰ ਲਿਆ ਇਹਦੇ ਵਿੱਚ ਜੋੜ ਪਾ ਕੇ। ਆਹ ਦੇਖੋ, ਆਪਾਂ ਇੱਧਰ ਜੋੜ ਪਾਏ ਸੀ, ਇੱਧਰਲੀ ਸਾਈਡ ਤੇ ਆਪਾਂ ਜੋੜ ਪਾ ਕੇ ਇਸ ਤਰ੍ਹਾਂ ਕਰ ਲਿਆ। ਇਹ ਆਪਣਾ ਗੱਦਾ ਅੱਧ ਤੱਕ ਆ ਰਿਹਾ ਜੀ, ਅੱਧ ਤੱਕ ਆ ਰਿਹਾ, ਆਪਣਾ ਕਵਰ ਹੋ ਰਿਹਾ ਅੱਧ ਤੱਕ। ਆਹ ਦੇਖੋ, ਦੋਨੇ ਸਾਈਡਾਂ, ਇਹ ਦੋਨੇ ਸਾਈਡਾਂ ਆਪਣੀਆਂ ਅੱਧ ਤੱਕ ਕਵਰ ਹੋ ਰਹੀਆਂ ਤੇ ਇਹ ਸਾਰੇ ਸਾਈਡਾਂ ਤੋਂ ਹੀ, ਚਾਰੇ ਪਾਸਿਆਂ ਤੋਂ ਹੀ ਆਪਣੀਆਂ ਇਸ ਇਸ ਤਰ੍ਹਾਂ ਆਪਾਂ ਕਵਰ ਕਰ ਲੈਣਾ। ਇਹਨੂੰ ਰੱਖ ਕੇ ਜੋੜ ਪਾ ਕੇ ਆਪਾਂ ਇਸ ਤਰ੍ਹਾਂ ਬਣਾ ਲਿਆ। ਹੁਣ ਆਪਾਂ ਇਹਦੀ ਇੱਕ ਸਾਈਡ ਤੇ ਜਿੱਪ ਅਟੈਚ ਕਰਾਂਗੇ। ਜਿੱਪ ਆਪਾਂ ਇਸ ਜਗ੍ਹਾ ਤੇ ਲਾਉਣੀ ਆ। ਇੱਥੋਂ ਆਪਾਂ ਇਹਨੂੰ ਡਬਲ ਫੋਲਡ ਕਰਕੇ ਆਹ ਵਾਲੀ ਜਿੱਪ ਲਾਉਣੀ ਆ ਆਪਾਂ ਵੱਡੀ। ਇਹ ਮੀਟਰਾਂ ਦੇ ਹਿਸਾਬ ਨਾਲ ਮਿਲਦੀ ਆ, ਦਸ ਰੁਪਏ ਮੀਟਰ, ਵੀਹ ਰੁਪਏ ਮੀਟਰ ਦੇ ਹਿਸਾਬ ਨਾਲ ਆਮ ਆਪਣੇ ਟੇਲਰਾਂ ਤੋਂ ਮਿਲ ਜਾਂਦੀ ਆ। ਟੇਲਰਿੰਗ ਦਾ ਜਿੱਥੇ ਸਮਾਨ ਮਿਲਦਾ, ਉੱਥੋਂ ਇਹ ਜਿੱਪ ਮਿਲ ਜਾਂਦੀ ਹੈ, ਤੁਸੀਂ ਉੱਥੋਂ ਲਿਆ ਕੇ ਲਾ ਸਕਦੇ ਹੋ। ਤੇ ਇਹਦੇ ਆਪਾਂ ਇੱਥੇ ਦੋਨੇ ਪਾਸਿਆਂ ਤੋਂ ਇਹਨੂੰ ਡਬਲ ਫੋਲਡ ਕਰਕੇ, ਇਸ ਤਰ੍ਹਾਂ ਡਬਲ ਫੋਲਡ ਕਰਨਾ ਇਹਨੂੰ। ਡਬਲ ਫੋਲਡ ਕਰਕੇ ਤੇ ਆਹ ਵਾਲੀ ਜਿੱਪ ਦੋਨੇ ਪਾਸਿਆਂ ਤੇ ਲਾ ਲੈਣੀ ਹੈ। ਇੱਕ ਪਾਸੇ ਇੱਧਰਲਾ ਪਾਸਾ ਧਰ ਲੈਣਾ ਹੈਗਾ ਉੱਪਰਲਾ, ਤੇ ਇੱਧਰਲੇ ਪਾਸੇ ਆਪਾਂ ਇੱਧਰਲਾ ਪਾਸਾ, ਆਹ ਵਾਲਾ ਪਾਸਾ ਧਰ ਲੈਣਾ ਹੈਗਾ ਤੇ ਇਹਦੇ ਸੈਂਟਰ ਦੇ ਵਿੱਚ ਇੱਥੇ ਆਪਾਂ ਜਿੱਪ ਅਟੈਚ ਕਰਨੀ। ਹੁਣ ਤੁਹਾਨੂੰ ਜਿੱਪ ਅਟੈਚ ਕਰਕੇ ਦਿਖਾਉਣੇ ਆ ਜੀ। ਹਾਂਜੀ, ਆਪਾਂ ਇਸ ਤਰ੍ਹਾਂ ਜਿੱਪ ਰੱਖ ਲੈਣੀ ਆ। ਇਸ ਤਰ੍ਹਾਂ ਜਿਹੜਾ ਆਪਣਾ ਫੋਲਡ ਕੀਤਾ ਸੀ ਪਾਰਟ, ਉਹ ਰੱਖ ਲੈਣਾ ਤੇ ਇਸ ਤਰ੍ਹਾਂ ਇੱਕ ਪੈਰ ਚੜਾ ਲਿਆ ਆਪਾਂ ਮਸ਼ੀਨ ਤੇ। ਇੱਕ ਪੈਰ ਦੇ ਨਾਲ ਲੱਗਦੀ ਹੈ ਜਿੱਪ, ਇੱਕ ਪੈਰ ਦੇ ਨਾਲ ਆਪਣੀ ਸਿਲਾਈ ਜਿਹੜੀ ਨਾਲ ਨਾਲ ਲੱਗਦੀ ਹੈ। ਇਸ ਤਰ੍ਹਾਂ ਆਪਾਂ ਇਹਦੇ ਤੇ ਸਿਲਾਈ ਲਾ ਲੈਣੀ ਹੈ ਦੋਨੇ ਪਾਸਿਆਂ ਤੇ। ਇੱਧਰ ਇੱਧਰਲੇ ਪਾਸੇ ਇੱਕ ਪਾਰਟ ਰੱਖ ਕੇ ਤੇ ਇੱਧਰਲੇ ਪਾਸੇ ਆਪਾਂ ਦੂਸਰਾ ਪਾਰਟ ਰੱਖ ਕੇ, ਅਗਲਾ ਪਿਛਲਾ ਪਾਸਾ ਰੱਖ ਕੇ ਇੱਧਰਲੇ ਪਾਸੇ ਆਪਾਂ ਫਿਰ ਇਹਦੇ ਤੇ ਸਿਲਾਈ ਲਾ ਕੇ ਤੇ ਇਹਨੂੰ ਆਪਾਂ ਉਹਦੇ ਨਾਲ, ਗੱਦੇ ਦੇ ਕਵਰ ਦੇ ਨਾਲ ਜਿਹੜੀ ਆਪਣੀ ਹੈਗੀ ਹੈਗੀ ਜਿੱਪ, ਉਹ ਅਟੈਚ ਕਰ ਲੈਣੀ ਹੈ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਸਿਲਾਈ ਲਾ ਲੈਣੀ ਹੈ। ਮੈਂ ਕਵਰ ਸਿਉਣ ਲੱਗੀ ਸੀ, ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲੈਣੀ ਹੈ, ਤੁਹਾਨੂੰ ਕੋਈ ਜਾਣਕਾਰੀ ਮਿਲ ਜੂਗੀ। ਹਾਂਜੀ, ਆਪਾਂ ਵਿਚਾਲੇ ਸੈਂਟਰ ਦੇ ਵਿੱਚ ਲੈ ਜਿਹੜੀ ਆਪਣੀ ਸੀਗੀ ਜਿੱਪ ਅਟੈਚ ਕਰਤੀ ਇਸ ਤਰ੍ਹਾਂ। ਦੇਖੋ, ਇਹ ਵਾਲੀ ਉੱਪਰਲਾ ਸਾਈਡ ਵੀ ਤੇ ਆਪਣੀ ਨੀਚੇ ਵਾਲੀ ਸਾਈਡ ਵੀ ਹੈ। ਇਸ ਤਰ੍ਹਾਂ ਇਹਦੇ ਸੈਂਟਰ ਦੇ ਵਿੱਚ ਆਪਾਂ ਜਿੱਪ ਅਟੈਚ ਕਰਤੀ ਇਹਦੇ। ਆ ਦੇਖੋ, ਸਾਰੀ ਧੁਰ ਤਰ੍ਹਾਂ ਵੀ। ਆ ਦੇਖੋ, ਜਿੱਪ ਅਟੈਚ ਕਰਤੀ ਆਪਾਂ।
ਤੇ ਜਿੱਪ ਅਟੈਚ ਕਰਕੇ ਆਪਾਂ ਇਸ ਤਰ੍ਹਾਂ ਦੇਖ ਲੈਣਾ ਹੈਗਾ। ਆਹ ਦੇਖੋ, ਜਿਹੜਾ ਆਪਣਾ ਜਿਵੇਂ ਆਪਾਂ ਕਿਹਾ ਸੀ ਨਾ, ਦੱਸਿਆ ਸੀ ਤੁਹਾਨੂੰ ਵੀ ਇਸ ਤਰ੍ਹਾਂ ਅੱਧਾ ਸਾਈਡ ਫੋਲਡ ਹੋਣਾ ਚਾਹੀਦਾ ਏ, ਅੱਧੀ ਸਾਈਡ ਫੋਲਡ ਹੋਣੀ ਚਾਹੀਦੀ ਆਪਣੀ। ਉਸ ਤਰ੍ਹਾਂ ਸਾਰੇ ਪਾਸਿਆਂ ਤੋਂ ਆਪਣੀਆਂ ਚਾਰੀਆਂ ਚਾਰੇ ਕੰਨਾਂ ਤੋਂ ਇਸ ਤਰ੍ਹਾਂ ਹੀ ਆਇਆ। ਤੇ ਹੁਣ ਆਪਾਂ ਇਹਦੇ ਚਾਰੇ ਸਾਈਡਾਂ ਤੇ ਸਿੱਧਾ ਕਰਕੇ ਇਹਨੂੰ ਪੁੱਠਾ ਕਰਕੇ ਸਿਲਾਈ ਲਾ ਦਾਂਗੇ। ਆਹ ਦੇਖੋ ਆਪਣਾ ਪੁੱਠਾ ਪਾਸਾ ਤੇ ਇਹਦੇ ਚਾਰੇ ਪਾਸਿਆਂ ਤੇ ਇੱਥੋਂ ਲੈ ਕੇ ਸਾਰੇ ਸਿਲਾਈ ਲਾ ਦਾਂਗੇ ਆਪਾਂ। ਠੀਕ ਹੈ ਜੀ, ਵੀਡੀਓ ਨਾਲ ਬਣੇ ਰਹੋ। ਹਾਂਜੀ, ਆਪਾਂ ਕਵਰ ਚਾਰੇ ਪਾਸਿਆਂ ਤੋਂ ਸਟਿਚ ਕਰ ਲਿਆ। ਹੁਣ ਆਪਾਂ ਇਹਦੀ ਜਿੱਪ ਖੋਲ ਕੇ ਇਹਨੂੰ ਪੁੱਠਾ ਕਰਕੇ ਇਹਦੇ ਤੇ ਗੱਦੇ ਤੇ ਚੜਾ ਕੇ ਦੇਖਾਂਗੇ। ਜਿੱਪ ਖੋਲ ਕੇ ਆਪਾਂ ਤੇ ਇਹਨੂੰ ਪੁੱਠਾ ਕਰਕੇ ਚੜਾਉਣਾ ਹੈਗਾ। ਹਾਂਜੀ, ਆਪਾਂ ਇਸ ਤਰੀਕੇ ਨਾਲ ਇਹਦੀ ਜਿੱਪ ਖੋਲਾਂਗੇ ਪਹਿਲਾਂ। ਜਿੱਪ ਖੋਲ ਕੇ ਆਪਾਂ ਇਹਨੂੰ ਪੁੱਠਾ ਕਰਕੇ ਚੜਾਵਾਂਗੇ। ਹਾਂਜੀ, ਆਪਾਂ ਪੁੱਠਾ ਕਰਕੇ ਚੜਾ ਲਿਆ ਇਹਨੂੰ। ਪੁੱਠਾ ਕਰਕੇ ਚੜਾ ਕੇ ਹੁਣ ਆਪਾਂ ਇਹਦੇ ਕੋਨੇ ਕੱਢਣੇ ਆ ਇੱਥੋਂ। ਇੱਥੋਂ ਆਪਾਂ ਕੋਨੇ ਕੱਢਣੇ ਆ ਇਹਦੇ, ਤੇ ਆਪਾਂ ਇੱਥੇ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕਿਸ ਤਰ੍ਹਾਂ ਕਰਕੇ ਸਿਲਾਈ ਲਾਉਣੀ ਆ। ਆਪਾਂ ਇੱਥੋਂ ਇਸ ਤਰੀਕੇ ਨਾਲ ਇੱਥੇ ਕਰਕੇ ਆਪਾਂ ਸਿਲਾਈ ਲਾ ਦੇਣੀ ਇਹਦੀ। ਹਾਂਜੀ, ਆਪਾਂ ਇੱਥੇ ਕਰਕੇ ਆਪਾਂ ਸਿਲਾਈ ਲਾ ਦੇਣੀ ਇਹਦੇ ਕੋਨਿਆਂ ਤੇ। ਠੀਕ ਹੈ ਜੀ, ਇੱਥੋਂ ਇਸ ਤਰ੍ਹਾਂ ਕਰਕੇ ਚਾਰੇ ਕੋਨਿਆਂ ਤੇ ਇਸ ਤਰ੍ਹਾਂ ਕਰਕੇ ਸਿਲਾਈ ਲਾ ਦੇਣੀ ਆ। ਫਿਰ ਆਪਣੇ ਜਿਹੜੇ ਕੋਨੇ ਹੈਗੇ, ਜਿਹੜੀ ਆਹ ਚੀਜ਼ ਹੈਗੀ ਇਹ ਵਿੱਚ ਹੋ ਜੂਗੀ ਤੇ ਇੱਥੋਂ ਆਪਣਾ ਕੋਨਾ ਸਹੀ ਤਰੀਕੇ ਨਾਲ ਬਾਹਰ ਆ ਜੂਗਾ। ਇਹ ਸਾਰੇ ਕੋਨਿਆਂ ਤੇ ਆਪਾਂ ਇੱਥੋਂ ਐਂ ਕਰਕੇ ਸਿੱਧਾ ਪਰ ਫੜ ਕੇ ਇੱਥੋਂ ਐਂ ਇੱਥੇ ਸਟਿਚ ਲਾ ਦੇਣਾ। ਹਾਂਜੀ, ਗੱਦਾ ਆਪਣਾ ਕੰਪਲੀਟ ਹੋ ਗਿਆ। ਇਸ ਤਰ੍ਹਾਂ ਦੇਖੋ ਫਿਟਿੰਗ ਕਿੰਨੀ ਸੋਹਣੀ ਆਈ ਆਪਣੇ ਗੱਦੇ ਦੀ। ਦੇਖੋ ਪੂਰੇ ਵਧੀਆ ਤਰੀਕੇ ਨਾਲ। ਆਹ ਦੇਖੋ, ਆਪਾਂ ਜਿੱਪ ਇਹਦੇ ਇਸ ਤਰੀਕੇ ਨਾਲ ਇੱਥੇ ਅਟੈਚ ਕੀਤੀ ਹੈ। ਆਹ ਦੇਖੋ, ਇਸ ਤਰ੍ਹਾਂ ਆਪ ਤੁਸੀਂ ਵੀ ਆਪਦੇ ਘਰ ਵਿੱਚ ਗੱਦੇ ਦਾ ਕਵਰ ਬਣਾ ਸਕਦੇ ਹੋ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।